ਜੀ ਗਾਇਸ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ ਹੋ? ਇਹ ਵੀਡੀਓ ਤੁਹਾਡੇ ਲਈ ਆ, ਹਾਂਜੀ, ਤੁਹਾਡੇ ਲਈ। ਇਹਦੇ 'ਚ ਕੀ ਆ, ਜਦੋਂ ਤੁਸੀਂ ਪਿੰਨ ਲਾਉਣ ਲੱਗਦੇ ਹੋ, ਹਰ ਇੱਕ ਵੀਰ ਨੂੰ ਇਹ ਪ੍ਰੋਬਲਮ 100% 100 ਆਉਂਦੀ ਹੀ ਆਉਂਦੀ ਆ। ਮੈਨੂੰ ਪਰਸਨਲੀ DM ਬਹੁਤ ਆਏ ਵੀ ਜਦੋਂ ਅਸੀਂ ਪਿੰਨ ਲਾਉਂਦੇ ਆ, ਸਾਡੀ ਪਿੰਨ ਖਿਸਕ ਜਾਂਦੀ ਆ, ਇੱਧਰ ਨੂੰ ਹੋ ਜਾਂਦੀ ਆ, ਇੱਧਰ ਨੂੰ ਹੋ ਜਾਂਦੀ ਆ, ਇਹਦਾ ਹੱਲ ਕੀ ਆ? ਚਾਹੇ ਪਿੰਨ ਪਤਲੀ ਤੋਂ ਪਤਲੀ ਹੋਵੇ, ਚਾਹੇ ਮੋਟੀ ਤੋਂ ਮੋਟੀ ਹੋਵੇ। ਇੱਕ ਮੈਂ ਤੁਹਾਨੂੰ ਇਹਦਾ ਟ੍ਰਿਕ ਦੱਸਦਾ। ਟ੍ਰਿਕ ਕੀ ਆ? ਜਦੋਂ ਇਹਨੂੰ ਲਾਉਣਾ ਵਾ ਤਾਂ ਇਹਨੂੰ ਪੱਗ ਪਿੰਨ ਨੂੰ ਆਪਾਂ ਲੈ ਲਿਆ। ਪੱਗ ਪਿੰਨ ਤੁਸੀਂ ਕਿੱਦਾਂ ਲਾਉਣੀ ਆ, ਧਿਆਨ ਨਾਲ ਦੇਖਣਾ। ਥੋੜਾ ਜਿਹਾ ਪੱਗ ਪਿੰਨ ਨੂੰ ਨੀਚੇ ਲੋਟ ਕਰਕੇ ਥੋੜਾ ਜਿਹਾ ਆਪਾਂ ਪੱਗ ਨੂੰ ਆਪਾਂ ਰਾਈਟ ਸਾਈਡ ਲੈ ਆਣਾ ਵਾ, ਲੜਾਂ ਵਾਲੇ ਪਾਸੇ ਲੈ ਆਣਾ। ਲਓ ਜੀ, ਆਹ ਦੇਖੋ, ਥੋੜੀ ਜਿਹੀ ਮੈਂ ਟੇਢੀ ਰੱਖੀ ਆ ਪਿੰਨ ਤੇ ਆਪਣੇ ਕਲਗੀ ਲੜ ਆਪਾਂ ਖੋਲ ਕੇ ਸਫਾਈ ਕਰ ਲੈਣੀ ਆ ਪ੍ਰੋਪਰ, ਜਿੱਦਾਂ ਵੀ ਆਪਾਂ ਨੂੰ ਚਾਹੀਦਾ ਵਾ ਕਲਗੀ ਲੜ। ਠੀਕ ਆ ਵੀਰੋ, ਤੇ ਤੁਸੀਂ ਦੇਖ ਸਕਦੇ ਹੋ, ਜ਼ਿਆਦਾ ਖਿੱਚ ਨਹੀਂ ਪਾਉਣੀ ਪੱਗ ਤੇ, ਜਿੰਨੇ ਕੁ ਆਪਾਂ ਨੂੰ ਲੜ ਦੀ ਚੌੜਾਈ ਜ਼ਿਆਦਾ ਨਾ ਕਰਿਓ, ਠੀਕ ਠੀਕ ਰੱਖਿਓ ਲੜ ਨੂੰ, ਚਾਹੇ ਜਿੰਨਾ ਮਰਜ਼ੀ ਖਿੱਚ ਲਓ, ਤੁਹਾਡਾ ਲੜ ਨਹੀਂ ਹਿਲਦਾ। ਲਓ ਜੀ, ਕਲਗੀ ਲੜ ਆਪਣਾ ਨਾਲੇ ਪ੍ਰੋਪਰ ਦਾ ਪ੍ਰੋਪਰ। ਤੇ ਆਪਣੇ ਆਹ ਦੇਖੋ, ਵਲ ਜਿਹੜੇ ਸੀਗੇ ਮਾੜੇ ਮੋਟੇ, ਉਹ ਆਪਾਂ ਸਾਫ਼ ਕਰ ਲੈਣੇ ਆ। ਲਓ ਜੀ, ਹੋ ਗਏ ਸਾਫ਼। ਇਦਾਂ ਦੇ ਹੋਰ ਟਿਪਸ ਲਈ ਫੋਲੋ ਜ਼ਰੂਰ ਕਰ ਲਿਓ ਜੀ। ਤੇ ਕਿਵੇਂ ਦੀ ਲੱਗੀ ਟ੍ਰਿਕ, ਲਾਈਕ ਜ਼ਰੂਰ ਕਰ ਦਿਓ। ਜੇ ਕਿਸੇ ਨੇ ਇੱਕ ਦਿਨ ਚ ਪੱਗ ਸਿੱਖਣੀ ਆ ਕਿਸੇ ਵੀ ਸ਼ਹਿਰ ਜਾਂ ਮੇਰੀ ਲੁਧਿਆਣੇ ਦਸਤਾਰ ਅਕੈਡਮੀ ਚ ਆ ਕੇ ਸਿੱਖਣੀ ਆ, ਸਕਰੀਨ ਤੇ ਨੰਬਰ ਚੱਲਦਾ।